ਨਹੀਂ, ਡਿਪੋਰਟ ਚਲੋ ਇਹ ਤਾਂ ਤੁਸੀਂ ਕਰਤੇ, ਡਿਪੋਰਟ ਉਹ ਵੀ ਕਰੋ ਨਾ ਜਿਹੜੀਆਂ ਨੇ ਇੱਥੇ ਮੁੰਡੇ ਮਰਵਾਤੇ, ਜਿਹੜੀਆਂ ਵਿਆਹ ਕਰਵਾ ਕੇ ਚੂੜੇ ਏਅਰਪੋਰਟਾਂ ਤੇ ਛੱਡ ਗਈਆਂ।
ਹੂੰ
ਉਹ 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 ਨਹੀਂ ਕੀਤਾ।
ਕਿ ਉਹਨਾਂ ਦੀਆਂ ਵੀ ਸ਼ਿਕਾਇਤਾਂ ਤਾਂ ਉਹਨਾਂ ਦੀਆਂ ਵੀ ਸ਼ਿਕਾਇਤਾਂ ਤਾਂ ਕਿਤੇ ਨਾ ਕਿਤੇ ਗਈਆਂ ਹੋਣਗੀਆਂ।
ਅਸੀਂ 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 ਕਰ ਰਹੇ ਹਾਂ ਨਾ ਉਹਨਾਂ ਦੀਆਂ ਸ਼ਿਕਾਇਤਾਂ।
ਹਾਂ,
ਸਾਰੇ ਸੋਸ਼ਲ ਮੀਡੀਆ ਤੇ ਕਿੰਨੀਆਂ ਇਹੋ ਜਿਹੀਆਂ ਪੋਸਟਾਂ ਪਈਆਂ। ਉਹ ਮੁੰਡੇ ਵੀ ਡਿਪੋਰਟ ਕਰੋ ਜਿਹੜੇ ਇੱਧਰ ਵਿਆਹ ਕੇ ਕਿੰਨੀ ਛੱਡ ਗਏ, ਉਹਨਾਂ ਤੇ ਵੀ ਕਰੋ ਨਾ ਡਿਪੋਰਟ, ਉਹਨਾਂ ਨੂੰ ਕਰੋ।
ਬਿਲਕੁਲ, ਕਿੰਨੀਆਂ ਕੁੜੀਆਂ ਵਿਆਹ ਕੇ ਛੱਡ ਗਏ। ਹਾਂ,
ਜੇ ਏਜੰਟ ਸੀ, ਮੰਨ ਲਓ ਉਹਨੇ ਸੌ ਵੀਜੇ ਲਾਏ, ਸੌਆਂ ਦੇ ਵਿੱਚੋਂ ਜੇ ਵੀਹ ਮੁੜੇ ਆਏ ਤੇ ਤੂੰ ਰੁਪਈਆ ਵੀ ਸਾਰਿਆਂ ਤੋਂ ਚਾਲੀ ਚਾਲੀ ਲੱਖ ਰੁਪਈਆ ਲਿਆ, ਹਾਂ ਗਾਂ ਤੁਸੀਂ ਦਸ ਦੇਤਾ, ਚੱਲ ਵੀਹ ਵੀ ਦੇਤਾ, ਅਸੀਂ ਐਂ ਕਹਿੰਦੇ ਵੀ ਤੂੰ ਜਿਹਦੇ ਨਾਲ ਤੇਰੀਆਂ ਡੀਲਾਂ ਸੀ ਤੂੰ ਵੀਹ ਵੀਹ ਤੂੰ ਕੋਲੇ ਹੀ ਰੱਖਿਆ, ਵੀਹ ਲੱਖ ਕੋਈ ਬੰਦਾ ਖਾ ਤੇ ਨਹੀਂ ਗਿਆ ਨਾ ਇੱਕ ਬੰਦੇ ਮਗਰ ਵੀਹ ਲੱਖ।
ਹੂੰ ਗਾਹਾਂ ਦਸ ਦਸ ਲੱਗਦਾ ਕਹਿੰਦੇ। ਹਾਂ ਹਾਂ ਹੂੰ ਹੂੰ
ਜੇ ਤੁਸੀਂ ਉਹ ਜਿਹੜੇ ਵੀਹ ਮੁੜ ਕੇ ਆਏ ਆ ਉਹਨਾਂ ਨੂੰ ਵੀਹਾਂ ਚੋਂ ਦਸ ਦਸ ਲੱਖ ਵੀ ਮੋੜੋ, ਕੋਈ ਸਹਾਰਾ ਲੱਗੇ।
ਹੂੰ ਸਾਰਾ ਲੈ ਕੋਈ ਆਦਾ ਕੰਮ ਕਰ ਨਿੱਕਾ ਮੋਟਾ ਚਲਾ ਲੇ।
ਏਜੰਟ ਏਜੰਟ ਆ ਜਿਹੜੇ, ਉਹਨਾਂ ਨੂੰ ਕਹਿੰਦੀ ਆ।
ਗਵਰਨਮੈਂਟ ਤੋਂ ਵੱਡੇ ਤਾਂ ਨਹੀਂ ਏਜੰਟ, ਸਾਡੀ ਪੰਜਾਬ ਸਰਕਾਰ ਤੋਂ ਵੱਡੇ ਤਾਂ ਨਹੀਂ ਏਜੰਟ?
ਗਵਰਨਮੈਂਟ ਨਾਲ ਤਾਂ ਰਲੇ ਆ, ਗਵਰਨਮੈਂਟ ਨਾਲ ਤਾਂ ਰਲੇ ਆ। ਜਿਹੜੇ ਕਹਿੰਦੇ ਹੁੰਦੇ ਸੀਗੇ, ਜਿਹੜੇ ਲੀਡਰ ਕਹਿੰਦੇ ਹੁੰਦੇ ਸੀ ਗੋਰੇ ਇੱਧਰ ਲਿਆਵਾਂਗੇ, ਉਹਨਾਂ ਨੇ ਕਾਲਜ ਬੰਦ ਕਰਕੇ ਇਮੀਗ੍ਰੇਸ਼ਨ ਸੈਂਟਰ ਖੋਲੇ, ਆਈਲੈਟਸ ਸੈਂਟਰ ਖੋਲੇ ਤੇ ਉਹਨਾਂ ਨੂੰ ਜਾ ਜਾ ਕੇ ਉਹਨਾਂ ਦੇ ਉਦਘਾਟਨ ਕਰਕੇ ਆਏ ਆ।
ਸਾਰੀ ਇੱਕੋ ਗੱਲਬਾਤ ਆ ਕਿਤੇ ਨਾ ਕਿਤੇ।
ਇੱਕੋ ਗੱਲਬਾਤ ਹੈ, ਇੱਕੋ ਗੱਲਬਾਤ ਹੈ ਇਹਨਾਂ ਦੀ ਕਿ ਜਾਓ ਜਾਓ ਤੁਸੀਂ ਜਾਓ।
ਹਾਂ ਹਾਂ ਸੈਟਿੰਗ ਸਾਰਾ, ਹਾਂ, ਕਿਤੇ ਸਿਰ ਤੇ ਹੱਥ ਕਿਸੇ ਦੇ ਰਿਸ਼ਤੇਦਾਰ ਦਾ, ਕਿਸੇ ਦੇ ਸਾਂਝਾ, ਕਿਹਦਾ ਕਿਵੇਂ ਆ।
ਅਸੀਂ ਇਹਨਾਂ ਨੇ ਇੱਥੇ ਆ ਜ਼ਮੀਨਾਂ ਵੇਚ ਕੇ ਲਾਉਣੀਆਂ ਫੈਕਟਰੀਆਂ ਤੇ ਫੈਕਟਰੀਆਂ 'ਚ ਲਿਆਉਣੇ ਆ ਭਈਏ, ਉਹਨਾਂ ਦੀਆਂ ਬਣਾਉਣੀਆਂ ਵੋਟਾਂ ਤੇ ਦੇ ਕੇ ਪੰਜ ਸੌ ਰੁਪਿਆ ਪਾਉਣੀਆਂ ਜਿੱਧਰ ਨੂੰ ਜੀ ਕਰੇ ਵੋਟ।
ਹੂੰ ਵੋਟਾਂ।
ਠੀਕ ਹੈ, ਇਹਨਾਂ ਦੇ ਮਨਾਂ ਦੇ ਵਿੱਚ ਆਹ ਚੱਕਰ ਚੱਲਦਾ ਪਿਆ।
ਹੂੰ
ਤੇ ਤੁਸੀਂ ਕਮਲੇ ਹੋ ਜਿਹੜੇ ਇੱਥੇ ਕਰੋੜ ਦੀ ਹੋ ਗਈ ਹਨਾ ਜਾਂ ਇੰਨੇ ਕਰੋੜ ਦੀ ਹੋ ਗਈ ਜ਼ਮੀਨ ਜਿਹੜੀ ਹਾਈਵੇ ਨਾਲ ਲੱਗਦੀ ਹੈ ਵੇਚੀ ਜਾਂਦੇ ਹੋ।
ਹੂੰ ਵੇਚੀ ਜਾਂਦੇ ਹੋ ਐਵੇਂ ਐਵੇਂ ਨੇ ਬਣੇ ਲੱਕੇ ਵਾਲੇ ਪੇੜ ਦੇ
ਇੱਥੇ ਸਾਡੇ ਫੈਕਟਰੀ ਆਉਣ ਕਿਹਦਾ, ਕਿਹੜੇ ਜੱਟ ਦਾ ਮੁੰਡਾ ਫੈਕਟਰੀ ਦੇ ਵਿੱਚ, ਧਾਗੇ ਫੈਕਟਰੀ ਦੇ ਵਿੱਚ ਕੰਮ ਕਰਦਾ, ਕਿਹੜਾ ਜਾਂਦਾ ਮੈਨੂੰ ਦੱਸੇ?
ਨਹੀਂ ਕਰਦਾ।
ਕੋਈ ਨਹੀਂ ਜਾਂਦਾ ਟਿਫਨ ਚੱਕ ਕੇ। ਆਪਾਂ ਵੇਖੋ ਕਿੰਨਾ ਇਹਦੀ ਵਿਚਾਰ ਕਰਦੇ ਆ, ਕੰਧਾਂ ਟੱਪਦਾ ਫਿਰਦਾ, ਕੰਧਾਂ ਟੱਪਦੀ ਫਿਰਦੀ ਆ ਇਸ ਗੱਲ ਦੀ ਹਨਾ, ਕਿੰਨੀ ਵਿਚਾਰ ਕਰਦੇ ਆ ਅਸੀਂ। ਇੱਕ ਸ਼ਬਦ ਵੀ ਨਾ ਵਿਆਹ ਸ਼ਾਦੀਆਂ ਦੇ ਵਿੱਚ ਉਹੋ ਜਿਹਾ ਬੋਲਦੇ ਨਹੀਂ ਜਿਹੜਾ ਮਤਲਬ ਗਲਤ ਹੋਵੇ, ਤੇ ਅਸੀਂ ਇਹ ਕੰਮ ਕਰ ਦਿੰਨੇ ਆ, ਪ੍ਰੈਕਟੀਕਲੀ ਕਰਤੇ ਇਹ ਕੰਮ।
ਬਿਲਕੁਲ। ਹੂੰ ਹੂੰ ਹੂੰ
ਪੈਂਤੀ ਪੈਂਤੀ ਫੁੱਟੀਆਂ ਕੰਧਾਂ ਅਸੀਂ ਟੱਪ ਗਏ ਤੇ ਉੱਤੋਂ ਉਹਨੂੰ ਜਿਹੜਾ ਪੂਰਾ ਪ੍ਰਮੋਟ ਕੀਤਾ ਸੀ, ਪ੍ਰਮੋਟ ਕੀਤਾ ਵੀ ਬਹੁਤ ਪ੍ਰਾਊਡ ਵਾਲੀ ਗੱਲ ਹੈ, ਹਾਂ ਬੜੇ ਘੈਂਟ।
ਹੂੰ ਗਾਣਿਆਂ 'ਚ ਵੀ ਅਸੀਂ ਤਾਂ ਬੜੇ ਘੈਂਟ ਆ। ਹਾਂ, ਹੂੰ ਹੂੰ
ਫਿਰ ਜਦੋਂ ਉਧਰੋਂ ਤੋਰਨ ਲੱਗੇ ਸੀ, ਉਧਰੋਂ ਤੋਰਨ ਲੱਗੇ ਸੀ, ਕਿੱਥੇ ਸੀ ਇਹ ਪ੍ਰਾਊਡ ਕਰਨ ਵਾਲੇ? ਬੋਲੇ ਨਹੀਂ, ਦਿੱਤਾ ਨਹੀਂ ਜਵਾਬ।
ਉਹ ਬਾਈ ਜੀ, ਭੈਣ ਜੀ, ਉਹ ਸਵਾਰੀ ਵਾਲੇ ਜਹਾਜ਼ 'ਚ ਨਹੀਂ ਲੈ ਕੇ ਆਏ, ਉਹ ਜਿਹੜਾ ਜਹਾਜ਼ ਸਮਾਨ ਢੋਂਦਾ ਉਹਦੇ ਚ ਐ ਕਚਰੇ ਵਾਂਗੂ ਸੁੱਟ ਕੇ ਲੈ ਕੇ ਆਏ, ਵਿੱਚ ਬੇੜੀਆਂ ਵੀ ਪਾਈਆਂ ਸੀ, ਹੱਥ ਕੜੀਆਂ ਬਹੁਤ ਮੁੰਡੇ ਲੱਗੇ, ਉਵੇਂ ਸੁੱਟ ਕੇ ਲੈ ਕੇ ਆਏ।
ਹਾਂ, ਢੋਣ ਵਾਲਾ ਉਹਦੇ ਚ ਹਾਂ ਅਗ
ਫਿਰ ਉੱਤੋਂ ਤਾਰਿਆ ਭੈਣੇ ਉਹ ਅੰਮ੍ਰਿਤਸਰ ਜਾਂਦਾ।
ਅੰਮ੍ਰਿਤਸਰ ਜਾ ਕੇ ਤਾਰਿਆ।
ਬਹੁਤ ਵੱਡੀ ਸਾਜ਼ਿਸ਼, ਇੱਕ ਸਾਡੇ ਪੰਜਾਬ ਦੇ ਮੱਥੇ ਤੇ ਕਲੰਕ ਵਾਲੀ ਗੱਲ ਆ।
ਕਲੰਕ ਵਾਲੀ ਗੱਲ ਹੈ। ਪਤਾ ਕਿਉਂ? ਕਿਉਂਕਿ ਟਰੰਪ ਦਾ ਤੇ ਮੋਦੀ ਦਾ ਯਾਰਾਨਾ ਸੀ।
ਹੂੰ
ਆਪਾਂ ਆਪਣੇ ਵੱਲ ਆਉਨੇ ਆ। ਟਰੰਪ ਨੇ ਆਪਦੇ ਬੰਦਿਆਂ ਨਾਲ ਜੋ ਵਾਅਦਾ ਕੀਤਾ, ਉੱਥੋਂ ਦੇ ਲੋਕਾਂ ਦੀ ਡਿਮਾਂਡ ਸੀ ਵੀ ਸਾਡੇ ਕਲਚਰ ਤੇ ਅਸਰ ਹੋ ਰਿਹਾ, ਸਾਡੇ ਕੰਮ ਤੇ ਅਸਰ ਹੋ ਰਿਹਾ, ਠੀਕ ਹੈ।
ਹੂੰ ਜਿਵੇਂ ਆਪਾਂ ਭਈਆਂ ਤੇ ਲੱਗਦੇ ਆ ਵੀ ਸਾ ਕਹਿੰਦੇ
ਤੇ ਆਪ ਜਿਵੇਂ ਆਪਾਂ ਅਸੀਂ ਵੀ ਤਾਂ ਕਹਿੰਦੇ ਆ ਨਾ ਵੀ ਪੰਜਾਬ ਦੇ ਵਿੱਚ ਉਹ ਜ਼ਮੀਨ ਨਾ ਖਰੀਦਣ ਹਨਾ, ਪੰਜਾਬ ਦੇ ਵਿੱਚ ਉਹਨਾਂ ਦੀਆਂ ਵੋਟਾਂ ਨਾ ਬਣਨ, ਆਧਾਰ ਕਾਰਡ ਨਾ ਬਣਨ।
ਹਾਂ, ਵੋਟਾਂ ਨਾ ਬੰਨ।
ਫਿਰ ਜੇ ਉਹਨਾਂ ਨੇ ਕਹਿਤਾ ਤੇ ਸਾਨੂੰ ਬੁਰਾ ਕਿਉਂ ਲੱਗ ਰਿਹਾ?
ਹਾਂ ਹੂੰ
ਸਾਨੂੰ ਬੁਰਾ ਕਿਉਂ ਲੱਗ ਰਿਹਾ? ਠੀਕ ਹੈ, ਉੱਥੇ
ਅਸੀਂ ਕਹਿੰਦੇ ਜਾਓ, ਆਪਾਂ ਨੂੰ ਇਹ ਗੱਲ ਤੇ ਟਿੱਪਣੀ ਨਾ ਕਰਨਾ, ਆਪਾਂ ਕਲੀਅਰ ਕਰ ਦੀ, ਜਾਓ ਜੀ ਸਦਕੇ ਜਾਓ, ਸਹੀ ਸਹੀ ਨੰਬਰ 'ਚ ਜਾਓ।
ਜਾਓ, ਪਰ ਇੱਕ ਨੰਬਰ 'ਚ, ਹਾਂ, ਇੱਕ ਨੰਬਰ 'ਚ ਜਾਓ।
ਹਾਂ, ਤੁਸੀਂ ਤੁਸੀਂ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਟੱਪ ਰਹੇ ਹੋ ਕੰਧਾਂ।
ਪਹਿਲੀ ਗੱਲ ਤਾਂ ਨਹੀਂ, ਪਹਿਲੀ ਗੱਲ ਤਾਂ ਤੁਸੀਂ ਪਹਿਲੀ ਪਹਿਲੀ ਗੱਲ ਤਾਂ ਤੁਸੀਂ ਜਦੋਂ ਇੱਥੋਂ ਇੰਨਾ ਪੈਸਾ ਲਾ ਕੇ ਜਾ ਰਹੇ ਹੋ, ਸਭ ਤੋਂ ਵੱਡਾ ਰਿਸਕ ਤਾਂ ਤੁਹਾਡੀ ਜਾਨ ਦਾ ਵੀ ਤੁਸੀਂ ਬਚ ਜਾਓਗੇ ਕਿ ਨਹੀਂ।
ਹੂੰ ਜਾਣਦਾ ਜਾਣ ਦੇ ਉੱਤੇ ਕੀ ਆ, ਕਿੰਨੇ ਮੁੰਡੇ ਜੰਗਲਾਂ 'ਚ ਮਰੇ ਆ, ਇਹ ਆਪ ਹੀ ਦੱਸਦੇ ਹੁੰਦੇ ਡੌਂਕੀਆਂ ਵਾਲੇ, ਡੌਂਕੀਆਂ ਵਾਲੇ ਆਪ ਹੀ ਦੱਸ ਦਿੰਦੇ ਬਾਈ ਜੀ ਉੱਥੇ ਹੱਡੀਆਂ ਪਈਆਂ ਸੀ, ਅਸੀਂ ਕੋਲ ਦੀ ਲੰਘੇ।
ਹਾਂ, ਇੱਕ ਇੱਕ ਨਹੀਂ, ਇੱਕ ਨਹੀਂ, ਹਾਂ, ਹਜ਼ਾਰਾਂ ਹਜ਼ਾਰਾਂ ਮੁੰਡੇ।
ਕਹਿੰਦੇ ਜਿਹੜੇ ਬੰਦੇ ਨੂੰ ਤੁਰਿਆ ਨਹੀਂ ਜਾਂਦਾ ਉਹਨੇ ਸ਼ੂਟ ਕਰ ਦਿੰਦੇ, ਗੋਲੀ ਮਾਰ ਦਿੰਦੇ, ਡੌਂਕਰ ਡੌਂਕਰ ਗੋਲੀ ਮਾਰ ਦਿੰਦੇ।
ਹਾਂ ਹਾਂ, ਇਦਾਂ ਹੀ ਕਰਦੇ ਆ, ਇਦਾਂ ਹੀ ਕਰਦੇ ਆ, ਦੱਸਦੇ ਆ ਉਹ।
ਹਾਂ ਹਾਂ ਹਾਂ, ਜਿਹੜੇ ਤੋਂ ਤੁਰਿਆ ਨਹੀਂ ਜਾਂਦਾ।
ਕਿੰਨੀਆਂ ਇੰਟਰਵਿਊ ਆਪਾਂ ਵੇਖੀਆਂ, ਇੰਨਾ ਇੰਨੀ ਭੈੜੀ ਇੰਟਰਵਿਊ ਆਪਾਂ ਕਰਕੇ ਆਉਨੇ ਆ।
ਕੀ ਕੀ ਤੁਹਾਨੂੰ ਇਹ ਲੱਗਦਾ ਜਿਹੜੇ ਮੁੰਡੇ ਗਏ ਆ ਉਹਨਾਂ ਨੇ ਇੰਟਰਵਿਊ ਦੇਖਿਆ ਨਹੀਂ ਹੋਣੀਆਂ?
ਦੇਖੀਆਂ ਸੀ, ਬਿਲਕੁਲ ਦੇਖੀਆਂ ਸੀ।
ਦੋ ਸਾਲ ਪਹਿਲਾਂ ਮੈਂ ਕਿਸੇ ਬੰਦੇ ਦੀ ਡੀਲ ਹੁੰਦੀ ਦੇਖੀ ਏਜੰਟ ਨਾਲ, ਦੋ ਨੰਬਰ 'ਚ ਏਜੰਟ ਕਹਿ ਰਿਹਾ ਸੀ ਬਾਈ ਦੋ ਨੰਬਰ 'ਚ ਰਿਸਕ ਤੁਹਾਡਾ, ਸਾਡੇ ਬੰਦੇ ਮਿਲਣਗੇ, ਪੈਂਤੀ ਲੱਖ ਰੁਪਏ ਦਾ ਰੇਟ ਸੀ ਉਦੋਂ ਦੋ ਸਾਲ ਪਹਿਲਾਂ।
ਹੁਣ ਚਾਲੀ ਚਾਲੀ ਪੰਤਾਲੀ, ਚਲੋ ਇਹ ਤਾਂ ਇਹਨਾਂ ਦਾ ਆਪਦਾ ਆ, ਵੱਖਰੀ ਗੱਲ ਹੈ।
ਹੂੰ ਹੂੰ ਹੂੰ
ਇੰਨਾ ਪੈਸਾ ਕੋਈ ਲੱਗ ਤੇ ਨਹੀਂ ਰਿਹਾ ਨਾ। ਜੇ ਤੁਸੀਂ ਸਿੱਧੇ ਤਰੀਕੇ ਨਾਲ ਜਾਂਦੇ ਹੋ, ਪਹਿਲੀ ਗੱਲ ਤਾਂ ਪੈਸਾ ਦੁੱਗਣਾ ਨਹੀਂ ਲੱਗਦਾ।
ਹੂੰ ਕਾਹਲੀ ਹੈ, ਕਾਹਲੀ ਭੈਣੇ। ਅਮਰੀਕਾ ਦੀ ਫਾਈਲ ਤੁਸੀਂ ਅੱਜ ਕਰਦੇ ਹੋ ਨਾ ਸਬਮਿਟ, ਉਹ ਤੇ ਸਾਲ ਨਾਲ ਦੇ ਸਾਲ ਲੱਗ ਜਾਂਦੇ, ਹੋ ਸਕਦਾ ਅੱਠ ਸਾਲ ਲੱਗ ਜਾਣ, ਦਸ ਸਾਲ ਲੱਗ ਜਾਣ, ਪਰ ਸਾਨੂੰ ਕਾਹਲੀ ਆ।
ਹਾਂ, ਰੌਲਾ ਤਾਂ ਸਾਡੀ ਕਾਹਲੀ ਦਾ ਨਾ, ਰੌਲਾ ਤਾਂ ਸਾਡੇ 'ਚ ਸਬਰ ਹੈ ਨਹੀਂ।
ਹੋਰ ਵੀ ਕਿੰਨੇ ਦੇਸ਼ ਦਾ, ਤੁਸੀਂ ਉੱਥੇ ਚੱਲ ਜਾਓ, ਇੱਕ ਨੰਬਰ 'ਚ ਚੱਲ ਜਾਓ, ਆਪਦਾ ਕੰਮ ਕਰੋ, ਪੈਸਾ ਕਮਾਏ ਆਓ ਜਾਓ।
ਉੱਥੇ ਚੱਲ ਜਾਓ, ਚੱਲ ਜਾਓ। ਬਾਹਲਾ ਤਾਂ ਨਹੀਂ ਮੈਨੂੰ ਪਤਾ, ਪਰ ਸਾਡੇ ਲੀਡਰਾਂ ਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਹੈ ਟਰੰਪ ਤੋਂ
ਨਹੀਂ, ਤੁਸੀਂ ਜਿਹੜੀ ਗੱਲ ਕਰਦੇ, ਜਿਹੜਾ ਉਹਨੇ ਵਾਅਦਾ ਕਰਿਆ ਸੀ ਵੀ ਜਿਹੜੇ ਹਾਂ ਹਾਂ ਵੀ ਗੈਰ ਕਾਨੂੰਨੀ
ਲੋਕਾਂ ਨਾਲ। ਹਾਂ, ਮੈਂ ਵੀ ਉਹੀ ਗੱਲ ਕਰਦੀ ਪਈ ਆ, ਜਿਹੜਾ ਉਹਨੇ ਕਿਹਾ ਸੀ ਕਿ ਮੈਂ ਗੈਰ ਕਾਨੂੰਨੀ ਤਰੀਕੇ ਨਾਲ ਆਏ ਲੋਕ ਇੱਥੋਂ ਕੱਢੂੰਗਾ, ਤੇ ਅਗਲੇ ਨੇ ਬੰਦੇ ਸਾਰ ਉਹ ਪ੍ਰੋਮਿਸ ਪੂਰਾ ਕੀਤਾ।
ਕੱਢੂੰਗਾ।
ਤੇ ਇੱਧਰ ਸਾਡੇ ਵਾਲੇ ਸਹੁੰ ਗੁਟਕਾ ਸਾਹਿਬ ਦੀ ਖਾਂਦੇ ਆ ਤੇ ਅਗਲੇ ਦਿਨ ਹੀ ਬੇਅਦਬੀ ਕਰਾਉਂਦੇ ਆ।
ਹੂੰ ਹੂੰ ਹੂੰ
ਇਹ ਉਹ ਆ, ਇਹ ਉਹ ਬੰਦੇ, ਇਹਨਾਂ ਨੂੰ ਰੱਬ ਦਾ ਖੌਫ ਨਹੀਂ ਹੈਗਾ।
ਉਹੀ ਫੇਰ ਗੱਲ ਹੈ, ਇਹਦਾ ਭਈਆਂ ਦੀਆਂ ਵੋਟਾਂ ਬਣਾਈ ਜਾਂਦੇ ਆ ਲੁਧਿਆਣੇ 'ਚ।
ਇਹਨਾਂ ਨੂੰ ਰੱਬ ਦਾ, ਇਹਨਾਂ ਇਹਨਾਂ ਦਾ ਤਾਂ ਜ਼ੋਰ ਉਹਨਾਂ ਨੂੰ ਪੀਆਰ ਦੇਣ ਤੇ ਲੱਗਿਆ ਪਿਆ, ਬਈਆਂ ਨੂੰ ਪੀਆਰ ਦੇਣ ਤੇ ਲੱਗਿਆ ਪਿਆ।
ਹਾਂ, ਰਾਜੇ ਵੜਿੰਗ ਨੇ ਪੂਰਾ ਜ਼ੋਰ ਲਾਇਆ ਉਹਦੇ ਵੋਟਾਂ ਵੇਲੇ, ਮੈਂ ਤੁਹਾਡੇ ਇੱਕ ਸਾਰਾ ਕੁਝ ਤੁਹਾਡੇ ਰਜਿਸਟਰੀਆਂ ਵੀ ਕਰਾਉਂਗਾ।
ਹਾਂ, ਸਾਰੇ ਸਾਡੇ ਆਪਦੇ ਬੰਦੇ ਭੁੱਖੇ ਮਰਦੇ, ਇੰਨੇ ਇੰਨੇ ਪੈਸੇ ਲਾ ਕੇ ਮੌਤ ਦੇ ਮੂੰਹਾਂ ਥਾਣੀ ਦੀ ਉਧਰ ਗਏ ਤੇ ਉੱਥੋਂ ਬੇਇੱਜ਼ਤ ਹੋ ਕੇ ਆਏ, ਬੇਇੱਜ਼ਤ ਹੋ ਕੇ ਆਏ।
ਜਾਂਦੇ ਆ। ਹੂੰ ਬੇਇੱਜ਼ਤ ਹੋ ਕੇ ਆਈ,
ਬਹੁਤ ਬੱਚੇ ਇਸ ਗੱਲ ਦੀ ਸ਼ਰਮ ਮੰਨ ਰਹੇ ਆ। ਖਰੇ ਹੌਸਲਾ ਨਹੀਂ ਛੱਡਣਾ ਚਾਹੀਦਾ, ਹੌਸਲਾ ਨਹੀਂ ਛੱਡਣਾ ਚਾਹੀਦਾ।
ਬਿਲਕੁਲ ਨਹੀਂ ਛੱਡਣਾ ਚਾਹੀਦਾ।
ਇੱਕ ਵਾਰ ਹਾਰਾਂਗੇ, ਦਸ ਵਾਰ ਹਾਰਾਂਗੇ, ਪਰ ਕਦੇ ਤਾਂ ਜਿੱਤਾਂਗੇ। ਪਰ
ਹਾਂ, ਬਾਕੀ ਬਾਈ ਉਹਨਾਂ ਬਾਈਆਂ ਨੂੰ ਅਸੀਂ ਕਹਿੰਦੇ ਆ ਵੀ ਜਾਨ ਤੋਂ ਉੱਤੇ ਕੁਝ ਨਹੀਂ, ਜਾਨਾਂ ਵੀ ਚਲੀਆਂ ਜਾਂਦੀਆਂ ਨੇ, ਉਹਨਾਂ ਨਾਲ ਤਾਂ ਤੁਸੀਂ ਚੰਗੇ ਆ ਨਾ, ਅੰਗ ਪੈਰ ਵੀ ਚਲੇ ਜਾਂਦੇ ਆ।
ਜਾਨ ਤੋਂ ਉੱਤੇ ਕੁਛ ਨਹੀਂ। ਹਾਂ, ਚੱਲੀਆਂ ਜਾਂਦੀਆਂ ਉਹਨਾਂ ਨਾਲ ਤਾਂ ਚੰਗੇ ਤੁਸੀਂ ਵਾਪਸ ਆ ਗਏ ਜਿਉਂਦੇ ਜਾਗਦੇ। ਬਿਲਕੁਲ।
ਆਓ ਜਿਵੇਂ ਗੁਰਦਾਸ ਮਾਨ ਕਹਿੰਦੇ ਹੱਥ ਪੈਰ ਚੱਲਦੇ ਹੋ ਤਾਂ ਨੋਟ ਤਾਂ ਕਮਾ ਲਓਗੇ, ਹੱਥ ਪੈਰ ਨਹੀਂ ਚੱਲਦੇ ਫੇਰ ਕਿਵੇਂ ਨੋਟ ਕਮਾ ਲਓਗੇ ਨਾ।
ਹਾਂ, ਫੇਰ ਕਿਵੇਂ ਕਮਾਉਂਗੇ?
ਤੇ ਬੜੇ ਜ਼ਿੰਦਗੀ ਆ ਅੱਜ ਕੱਲ ਮਿੰਟਾਂ 'ਚ ਅੱਪ ਤੇ ਮਿੰਟਾਂ 'ਚ ਡਾਊਨ, ਇੰਨੀ ਤੇਜ਼ੀ ਨਾਲ ਚੱਲਦੀ।
ਤੁਸੀਂ ਕਸੂਰ ਪੁੱਛਦੇ ਸੀ ਨਾ, ਸਭ ਤੋਂ ਵੱਡਾ ਕਸੂਰ ਸਾਡੀ ਰਾਜਨੀਤੀ ਦਾ।
ਹਾਂ ਹੂੰ
ਪਹਿਲੇ ਦਿਨ ਤੋਂ ਸਾਡੇ ਕੁਛ ਕੁ ਲੀਡਰ ਇਹੋ ਜਿਹੇ ਆ ਜਿਹੜੇ ਇਧਰੋਂ ਪੈਸਾ ਲੈ ਕੇ ਆਪ ਉਧਰ ਮੁੰਡੇ ਭੇਜਦੇ ਆ ਦੋ ਨੰਬਰ 'ਚ, ਜੇ ਨਹੀਂ ਹੈਗੇ ਤਾਂ ਮੇਰਾ ਨਾਮ ਵਟਾਉਣ।
ਹੂੰ ਹੈਗੇ ਆ।
ਹੈਗੇ ਆ ਨਾ, ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਇਆ ਲੈ ਕੇ ਇਧਰੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੁੰਡੇ ਅਮਰੀਕਾ ਭੇਜਦੇ ਨੇ।
ਸਾਡੇ ਸਾਡੇ ਕਿੰਨੇ ਲੀਡਰਾਂ ਦੇ ਤਾਂ ਜਿਹੜੇ ਏਜੰਟ ਪੁਣੇ ਵਾਲਾ ਤੁਹਾਨੂੰ ਮੈਂ ਕੰਮ ਦਿਖਾ ਦਿੰਦਾ, ਕਿੰਨੇ ਏਜੰਟਾਂ ਦੇ ਸਿਰ ਤੇ ਲੀਡਰਾਂ ਦੇ ਹੱਥ ਦਿਖਾ ਦਿੰਦਾ, ਕਿੰਨੇ ਏਜੰਟ ਆ ਜਿਹੜੇ ਜਿਹੜੀ ਸਰਕਾਰ ਆਉਂਦੀ ਆ ਉਹਨੂੰ ਫੰਡ ਫੁੰਡ ਦੇ ਕੇ ਤੇ ਉਹਨਾਂ ਦੇ ਨਾਲ ਬੋਰਡਾਂ ਤੇ ਫੋਟੋ ਲੱਗੀ ਹੁੰਦੀ ਆ, ਕਿੰਨੇ ਦਿਖਾਵਾਂ ਆਜੋ।
ਆਪ ਇੱਧਰ ਵਧੀਆ ਮਹਿਫੂਜ਼ ਬੈਠੇ ਨੇ। ਹਾਂ, ਹੱਥ ਬਿਲਕੁਲ। ਕਿ ਵਾਅਦੇ ਵਾਅਦੇ ਤਾਂ ਸਾਡੇ ਨਾਲ ਇਹ ਹੋਏ ਸੀ ਕਿ ਗੋਰੇ ਇੱਧਰ ਕੰਮ ਕਰਨਗੇ।
ਹਾਂ ਹਾਂ ਹਾਂ, ਗੋਰੇ ਕੰਮ ਕਰਨ ਆਇਆ ਕਰਨਗੇ,
ਹੋ ਕੀ ਰਿਹਾ? ਗੋਰੇ ਸਾਡੇ ਬੰਦੇ ਇੱਧਰ ਪੁੱਠੇ ਭੇਜ ਰਹੇ ਆ ਇੰਨੇ ਇੰਨੇ ਪੈਸੇ ਲਵਾ ਕੇ।
ਪੁੱਠੇ ਭੇਜੀ ਜਾਂਦੇ। ਹਾਂ ਬਿਲਕੁਲ।
ਕਾਰਵਾਈ ਹੋਣੀ ਚਾਹੀਦੀ ਹੈ ਏਜੰਟਾਂ ਤੇ, ਕਾਰਵਾਈ ਹੋਣੀ ਚਾਹੀਦੀ ਹੈ, ਪਰ
ਹਾਂ, ਪਰ ਏਜੰਟਾਂ ਦੀ ਕਾਰਵਾਈ ਗੱਲ ਇਹ ਵੀ ਹੈ ਨਾ ਭੈਣੇ, ਹੋਊਗੀ ਕਿ ਅਗਲੇ ਨੇ ਤੁਹਾਨੂੰ ਪਹੁੰਚਾਉਣ ਦੀ ਗੱਲ ਕਰੀ ਸੀ, ਪਹੁੰਚਾਤਾ, ਦੋ ਨੰਬਰ ਤੁਹਾਨੂੰ ਪਹਿਲਾਂ ਦੱਸਿਆ, ਇੰਨੀ ਇੰਨੀ ਰਕਮ ਕੋਈ ਤੁਰੇ ਜਾਂਦੇ ਨੂੰ ਤਾਂ ਕੋਈ ਫੜਾਉਂਦਾ ਨਹੀਂ।
ਇੱਕ ਹੋਊਗੀ ਕਿਵੇਂ? ਕਰੀ ਸੀ, ਪਹੁੰਚਾਤਾ। ਹਾਂ, ਦੋ ਨੰਬਰ ਤੋਂ ਸਾਰਾ ਰਿਸਕ ਦਾ ਤੁਹਾਨੂੰ ਨਹੀਂ, ਪਰ ਫਿਰ ਵੀ ਪਰ ਫਿਰ ਵੀ ਫਿਰ ਵੀ ਜੇ ਤੁਸੀਂ ਕਿਸੇ ਨੂੰ ਲਿਆ ਕੇ ਕੁਰਸੀ ਤੇ ਬਹਾ ਕੇ ਉਹਦਾ ਮਾਈਂਡ ਵਾਸ਼ ਕਰਦੇ ਹੋ, ਤੁਸੀਂ ਗੁਨਾਹਗਾਰ ਹੈਗੇ ਹੋ।
ਹੂੰ ਨਹੀਂ, ਅਸਲ 'ਚ ਬਾਹਰ ਜਾਣ ਵਾਲੇ ਦਾ ਕੀੜਾ।
ਤੁਹਾਨੂੰ ਨਹੀਂ, ਭੇਜਣ ਵਾਲੇ ਨੂੰ ਤਾਂ ਪਤਾ ਸੀ ਨਾ, ਭੇਜਣ ਵਾਲੇ ਨੂੰ ਤਾਂ ਪਤਾ ਸੀ ਨਾ ਵੀ ਉੱਥੇ ਕਿਸੇ ਵੀ ਟਾਈਮ ਇਹਨਾਂ ਤੇ ਐਕਸ਼ਨ ਹੋ ਸਕਦਾ ਹੈ।
ਹੂੰ ਅਸਲ ਦੇ ਵਿੱਚ ਨਾ ਸਾਡੇ ਲੋਕ ਕੀ ਕਰਦੇ ਆ, ਜਿਹੜਾ ਉੱਥੇ ਅਮਰੀਕਾ ਗਿਆ ਉਹਨੂੰ ਦੇਖ ਲੈਂਦੇ ਆ, ਫਲਾਨਾ ਦਾ ਬਾਈ ਸੈੱਟ ਹੋ ਗਿਆ, ਕਾਗਜ਼ ਬਣ ਗਏ, ਟਰੱਕ ਤੇ ਚੜ ਗਿਆ, ਇੰਨੇ ਪੈਸੇ ਕਮਾਉਂਦਾ ਆ।
ਸਾਰਿਆਂ ਦੀ ਕਿਸ
ਐ ਨਹੀਂ ਦੇਖਦੇ ਭੈਣੇ ਵੀ ਹੁਣ ਤੁਹਾਡੇ ਸਰਕਲ 'ਚ ਮੇਰੇ ਸਰਕਲ 'ਚ ਬੰਦੇ ਬਹੁਤ ਆ ਵੀ ਜਿਹੜੇ ਇੱਥੇ ਵੀ ਲੱਖਾਂ ਰੁਪਈਆ ਕਮਾ ਰਹੇ ਆ ਇੱਥੇ ਰਹਿ ਕੇ, ਤੇ ਮੇਰੇ ਸਰਕਲ 'ਚ ਉਹ ਵੀ ਜਿਹੜੇ ਕੈਨੇਡਾ ਜਾ ਕੇ ਉੱਥੋਂ ਵਾਪਸ ਮੁੜ ਆਏ ਵੀ ਉੱਥੋਂ ਇੱਕ ਰੁਪਈਆ ਨਹੀਂ ਕਮਾ ਸਕੇ।
ਹੂੰ ਹੂੰ ਇੱਕ ਹਾਂ,
ਉਹ ਜ਼ਰੂਰੀ ਨਹੀਂ ਤੁਹਾਨੂੰ ਕੋਈ ਚੀਜ਼ ਰਾਸ ਆਵੇ, ਅਸੀਂ ਦੇਖ ਲੈਂਦੇ ਆ ਪਰ ਇਹ ਨਹੀਂ ਦੇਖਦੇ ਮੈਂ ਉਹ ਯੋਗ ਹੈਗਾ, ਮੈਂ ਇਹ ਕੰਮ ਕਰ ਸਕਦਾ।
ਜਿਹੜੀ ਚੀਜ਼ ਹਾਂ ਜਿਹੜੀ ਚੀਜ਼ ਸਾਡੀ ਡਿਕਰੀ 'ਚ ਲਿਖੀ ਹੈ ਨਾ, ਉਹ ਸਾਨੂੰ ਮਿਲ ਲੈਣੀ ਹੈ।
ਹਾਂ, ਮਿਲ ਲੈਣੀ ਹੈ।
ਇੱਥੋਂ ਇਹ ਸਿੱਖਿਆ ਹਰੇਕ ਨੂੰ ਜਿਹੜਾ ਵੀ ਉਧਰੋਂ ਆਇਆ।
ਸਾਡੇ ਗੁਰੂ ਨੇ ਕਿ ਸਬਰ, ਸੰਤੋਖ, ਹਿੰਮਤ, ਮਿਹਨਤ, ਸਬਰ ਸਾਡੇ 'ਚ ਹੈ ਨਹੀਂ।
ਹੂੰ ਨਹੀਂ, ਡਿਪੋਰਟ ਚਲੋ ਇਹ ਤਾਂ ਤੁਸੀਂ ਕਰਤੇ, ਡਿਪੋਰਟ ਉਹ ਵੀ ਕਰੋ ਨਾ ਜਿਹੜੀਆਂ ਨੇ ਇੱਥੇ ਮੁੰਡੇ ਮਰਵਾਤੇ, ਜਿਹੜੀਆਂ ਵਿਆਹ ਕਰਵਾ ਕੇ ਚੂੜੇ ਏਅਰਪੋਰਟਾਂ ਤੇ ਛੱਡ ਗਈਆਂ।
ਹੂੰ
ਉਹ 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 ਨਹੀਂ ਕੀਤਾ।
ਕਿ ਉਹਨਾਂ ਦੀਆਂ ਵੀ ਸ਼ਿਕਾਇਤਾਂ ਤਾਂ ਉਹਨਾਂ ਦੀਆਂ ਵੀ ਸ਼ਿਕਾਇਤਾਂ ਤਾਂ ਕਿਤੇ ਨਾ ਕਿਤੇ ਗਈਆਂ ਹੋਣਗੀਆਂ।
ਅਸੀਂ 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 ਹਾਂ, ਅਸੀਂ ਕਰ ਰਹੇ ਹਾਂ ਨਾ ਉਹਨਾਂ ਦੀਆਂ ਸ਼ਿਕਾਇਤਾਂ।
ਹਾਂ
ਸਾਰੇ ਸੋਸ਼ਲ ਮੀਡੀਆ ਤੇ ਕਿੰਨੀਆਂ ਇਹੋ ਜਿਹੀਆਂ ਪੋਸਟਾਂ ਪਈਆਂ। ਉਹ ਮੁੰਡੇ ਵੀ ਡਿਪੋਰਟ ਕਰੋ ਜਿਹੜੇ ਇੱਧਰ ਵਿਆਹ ਕੇ ਕਿੰਨੇ ਛੱਡ ਗਏ, ਉਹਨਾਂ ਤੇ ਵੀ ਕਰੋ ਨਾ ਡਿਪੋਰਟ, ਉਹਨਾਂ ਨੂੰ ਕਰੋ ਜਿਨ੍ਹਾਂ ਨੂੰ ਕਰਨਾ ਚਾਹੀਦਾ।
ਬਿਲਕੁਲ, ਕਿੰਨੀਆਂ ਕੁੜੀਆਂ ਵਿਆਹ ਕੇ ਛੱਡ ਗਏ। ਹਾਂ, ਸਾਡੀ ਸਰਕਾਰ ਮੰਗ ਕਰੇ।
ਜਿਹੜੇ ਬੰਦੇ ਆਪਦੇ ਘਰ ਦੀ ਗਰੀਬੀ ਚੱਕਣ ਲਈ, ਜਦੋਂ ਨਾ ਬੰਦੇ ਤੇ ਗਰੀਬੀ ਪੈਂਦੀ ਹੈ ਉਦੋਂ ਸਲਾਹਾਂ ਚੰਗੀਆਂ ਨਹੀਂ ਲੱਗਦੀਆਂ, ਉਦੋਂ ਸਿਰਫ ਸਾਥ ਚੰਗਾ ਲੱਗਦਾ ਬੰਦੇ ਨੂੰ ਜਿਹੜਾ ਸਾਥ ਦਿੰਦਾ।
ਹੂੰ ਬਿਲਕੁਲ ਬਿਲਕੁਲ।
ਹੁਣ ਅੱਜ ਆਪਾਂ ਵੀ ਗੱਲਾਂ ਕਰਦੇ ਆ, ਸ਼ਾਇਦ ਉਹ ਸੁਣਨ ਤੇ ਉਹਨਾਂ ਨੂੰ ਬੁਰਾ ਲੱਗੇ ਹਨਾ, ਪਰ ਉਦੋਂ ਬੰਦੇ ਦੇ ਮਾਈਂਡ ਦੇ ਉੱਤੇ ਪ੍ਰੈਸ਼ਰ ਹੀ ਇੰਨਾ ਹੁੰਦਾ।
ਹੂੰ
ਜੇ ਉਹਨਾਂ ਕੋਲ ਘਰ ਸੀ, ਅਗਲਿਆਂ ਨੇ ਘਰ ਧਰਤਾ, ਜੇ ਉਹਨਾਂ ਕੋਲ ਸੋਨਾ ਸੀ, ਹਾਂ, ਉਹਨਾਂ ਨੇ ਸੋਨਾ ਵੇਚਤਾ, ਜੇ ਕਿਸੇ ਕੋਲ ਕੁਝ ਵੀ ਨਹੀਂ ਸੀਗਾ ਤੇ ਰਿਸ਼ਤੇਦਾਰਾਂ ਤੋਂ ਵਿਆਜ ਤੇ ਪੈਸੇ ਫੜ ਲਏ, ਠੀਕ ਹੈ, ਜਿਹਦਾ ਜਿੱਥੇ ਸਰਕਲ ਹਿੱਲਿਆ ਅਗਲੇ ਨੇ ਹਿਲਾਇਆ, ਠੀਕ ਹੈ।
ਹੂੰ ਇੱਕ ਕਿੱਲਾ ਜ਼ਮੀਨ ਸੀ। ਹੂੰ ਹੂੰ
ਪਰ ਰੌਲਾ ਇਹ ਸੀ ਵੀ ਉਹਨਾਂ ਨੂੰ ਉਹਨਾਂ ਨੇ ਰਿਸਕ ਕਾਹਦੇ ਵਾਸਤੇ ਲਿਆ ਸੀ? ਵੀ ਸਾਡੀ ਲਾਈਫ ਸੈੱਟ ਹੋ ਜੇ, ਚੰਗੀ ਹੋ ਜੂ ਸਾਡੇ ਪਰਿਵਾਰ।
ਹੂੰ ਸੋਹਣੀ ਹੋ ਜੂ, ਚੰਗੀ ਹੋ ਜੂ। ਹਾਂ। ਹੂੰ
ਇੱਕ ਮੁੰਡਾ ਪਤਾ ਨਹੀਂ ਪੰਜ ਭੈਣਾਂ ਦਾ ਖਣੀ ਛੇ ਭੈਣਾਂ ਦਾ, ਕੱਲਾ ਕੱਲਾ ਭਰਾ, ਅੰਤਾਂ ਦੀ ਗਰੀਬੀ ਘਰ ਦੇ ਵਿੱਚ, ਉਹ ਵੀ ਵਾਪਸ ਆ ਗਿਆ।
ਹੂੰ
ਥੋੜਾ ਟਾਈਮ ਹੀ ਹੋਇਆ ਸੀ ਨਾਲੇ ਉਹਨੂੰ ਗਏ ਨੂੰ ਹਨਾ।
ਹੂੰ ਉਹੇ ਜਿਹੇ ਨੂੰ ਦੇਖ ਕੇ ਤਰਸ ਆਉਂਦਾ।
ਹੁਣ ਦੇਖਦੇ ਆਂ ਤੇ ਤਰਸ ਤੇ ਬਹੁਤ ਤਰਸ ਤੇ ਆਉਂਦਾ, ਪਰ ਗੋਰਿਆਂ ਦੇ ਦਿਲ ਨਹੀਂ ਹੈਗੇ, ਗੋਰਿਆਂ ਕੋਲ ਦਿਲ ਨਹੀਂ ਹੈਗਾ।
ਹਾਂ, ਹੂੰ
ਇਹ ਇਮੋਸ਼ਨਸ ਇਹ ਪੰਜਾਬੀਆਂ ਕੋਲ ਹੀ ਹੈ, ਖੁੱਲੇ ਦਿਲ ਦਰਿਆ।
ਇਹ ਤਾਂ ਪੰਜਾਬੀਆਂ ਵਾਲੀ ਆ। ਹਾਂ, ਇੱਕ ਇੱਕ ਬੇਨਤੀ ਹੋਰ ਕਰਦੇ ਆ ਵੀ ਕਈ ਨਾ, ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਕਈ ਮੁੰਡੇ ਜਾਂ ਕੁੜੀਆਂ ਉਹਨਾਂ ਉਧਰੋਂ ਵਾਪਸ ਆਏ ਆ, ਜਿਵੇਂ ਭੈਣ ਨੇ ਦੱਸਿਆ ਬਹੁਤ ਜ਼ਿਆਦੇ ਔਖੇ ਹੋ ਕੇ ਗਏ ਸੀ, ਕੋਈ ਸੋਨਾ ਵੇਚ ਕੇ, ਕੋਈ ਜ਼ਮੀਨ, ਕਿਸੇ ਕੋਲ ਇੱਕ ਕਿੱਲਾ ਸੀ ਉਹ ਵੀ ਵੇਚਤੀ, ਕਿਸੇ ਕੋਲ ਘਰ ਸੀ ਗਹਿਣੇ ਕਰਤਾ, ਉਹ ਕਰਤਾ, ਉਹ ਬੰਦੇ ਵਿਚਾਰੇ ਵਾਪਸ ਆ ਗਏ।
ਹਾਂ
ਅਸੀਂ ਬੇਨਤੀ ਕਰਦੇ ਹਾਂ, ਇੱਥੇ ਕਿੱਡੇ ਕਿੱਡੇ ਵੱਡੇ ਵੱਡੇ ਅਦਾਰੇ ਆ, ਕਿੱਡੇ ਕਿੱਡੇ ਬਿਜ਼ਨਸਮੈਨ ਲੋਕ ਆ, ਕਿੱਡੇ ਹੋਰ ਕਾਰੋਬਾਰੀ ਨੇ ਹਨਾ, ਕਿਸਾਨ ਕਿਸਾਨ ਵੀ ਬਹੁਤ ਵੱਡੇ ਕਾਰੋਬਾਰ ਖੋਲੀ ਬੈਠੇ ਆ।
ਹੂੰ ਹੂੰ ਹੂੰ
ਉਹਨਾਂ ਨੂੰ ਬੇਨਤੀ ਹੈ ਵੀ ਉਹੋ ਜਿਹੇ ਬੰਦਿਆਂ ਨੂੰ ਕੰਮ ਤੇ ਰੱਖੋ, ਕਿਉਂ ਜਿਹੜਾ ਬੰਦਾ ਵਧੀਆ ਪੜ੍ਹਿਆ ਲਿਖਿਆ ਬਾਹਰ ਘੁੰਮ ਰਿਹਾ ਹੈ ਨਾ, ਤੇ ਉਹ ਤੁਹਾਡੇ ਨਾਲ ਧੋਖਾਧੜੀ ਨਹੀਂ ਕਰੂਗਾ।
ਕੰਮ ਤੇ ਰੱਖੋ, ਬਿਲਕੁਲ। ਨਹੀਂ, ਵੱਡੀ ਗੱਲ ਇਹ ਵੀ ਹੈ,
ਇੱਕ ਹੋਰ ਭੈਣੇ ਮੈਂ ਦੱਸ ਦਿਆਂ, ਸਾਡੇ ਮਿੱਤਰ ਦਾ ਘਲਾੜਾ ਗਾ, ਕੋਈ ਬਾਹਲਾ ਵੱਡਾ ਦਾ ਵਿਚਾਰੇ ਦਾ ਹੈ ਨਹੀਂ, ਨਾਰਮਲ ਜਿਹਾ ਸਿਸਟਮ ਹੈ। ਉਹ ਉਹ ਕਹਿੰਦਾ ਵੀ ਜੇ ਕੋਈ ਬਾਹਲਾ ਅੱਤ ਮੰਨ ਲਾ ਵੀ ਵਿਚਾਰਾ ਟੁੱਟ ਗਿਆ ਹਨਾ, ਇੱਧਰੋਂ ਗਰੀਬੀ ਆ ਗਈ ਤੇ ਪੈਸੇ ਜਿਹੜੇ ਸੀਗੇ ਲੱਗ ਗਏ, ਉਹ ਵੀ ਇੱਕ ਬੰਦੇ ਨੂੰ ਮੈਂ ਕੰਮ ਕਰ ਦੇ ਦੂੰ।
ਹਾਂ ਹੂੰ
ਭੈਣੇ ਤੁਹਾਡੇ ਨਾਲ ਇੰਟਰਵਿਊ 'ਚ ਵੀ ਕਿਹਾ ਵੀ ਇੱਕ ਬੰਦੇ ਨੂੰ ਮੈਂ ਇੱਕ ਸਾਲ ਦਾ ਕੰਮ ਕਰ ਦੂੰ, ਵਧੀਆ ਰੋਟੀ ਰਹਿਣ ਸਹਿਣ ਸਾਰਾ ਕੁਝ ਓਕੇ ਹੋਊਗਾ।
ਇੰਟਰ ਹੋਇਆ।
ਇੰਜ ਕਹਿੰਦਾ ਜਿਹੜੇ ਮੈਂ ਇੱਥੇ ਬੰਦੇ ਰੱਖੇ ਉਹਦੇ ਨਾਲੋਂ ਉਹਨਾਂ ਨੂੰ ਜਿਹੜੀ ਦਿਹਾੜੀ ਲਾ ਲਓ ਜਾਂ ਪ੍ਰਤੀ ਮਹੀਨਾ ਲਾ ਲਓ ਜ਼ਿਆਦਾ ਦੇਊਂਗਾ, ਭਰਾਵਾਂ ਵਾਂਗੂ ਰੱਖੂੰਗਾ, ਆਪਦੇ ਨਾਲ ਰੱਖੂੰਗਾ।
ਹੂੰ ਹੂੰ ਹੂੰ
ਤੇ ਵੀ ਉਹ ਉਹ ਉਹਨੇ ਇਹਦਾ ਕਹਿਣ ਦਾ ਮਤਲਬ ਇਹ ਨਹੀਂ ਵੀ ਕੋਈ ਉਹਨੇ ਕੋਈ ਸਾਰੇ ਸਾਂਭ ਤੇ, ਉਹਨੇ ਇੱਕ ਜਾਗ ਲਾਉਣ ਦੀ ਕੋਸ਼ਿਸ਼ ਕਰੀ ਹੈ ਵੀ ਹੋਰ ਕਿਸੇ ਨੂੰ ਇਹ ਚੀਜ਼।
ਉਹ ਕੰਮ ਮਿਲ ਜੇ।
ਹਾਂਜੀ
ਉਧਰੋਂ ਉਧਰੋਂ ਤਾਂ ਉਹਨਾਂ ਵਾਲੇ ਨੇ ਤਾਂ ਚੜਾਤੇ, ਅਗਲੇ ਨੇ ਅਗਲਾ ਆਪਦੇ ਬੰਦਿਆਂ 'ਚ ਹੀਰੋ ਬਣ ਗਿਆ।
ਹਾਂਜੀ,
ਸਾਡੇ ਵਾਲਿਆਂ ਨੂੰ ਚਾਹੀਦਾ ਸੀ ਨਾ ਵੀ ਉਹ ਟੁੱਟ ਕੇ ਆਏ ਆ, ਬਿਖਰ ਕੇ ਆਏ ਆ, ਗੱਲ ਨਾ ਲਾਈਏ।
ਹੂੰ, ਗੱਲ ਨਾ ਲਾਈਏ,
ਸਾਡੇ ਸਾਰੇ, ਪਹਿਲੀ ਗੱਲ ਤਾਂ ਪੰਜਾਬ ਦੇ ਸੀ ਜਿਹੜੇ ਮੁੰਡੇ, ਪੰਜਾਬ ਦੇ ਸਾਰੇ ਲੀਡਰਾਂ ਨੂੰ ਜਿੰਨੇ ਬਾਨਵੇਂ ਗੂੰਗੇ ਜਿਤਾਏ ਆ, ਮੈਂ ਗੂੰਗੇ ਹੀ ਕਹਿੰਦੀ ਹੁੰਨੀ ਆ ਜਦੋਂ ਬੋਲਦੇ ਹੀ ਨਹੀਂ, ਠੀਕ ਹੈ।
ਹੂੰ ਹੂੰ ਹੂੰ
ਤੇ ਨਾਲ ਨਾਲ ਸਾਡੇ ਸੀਐਮ ਸਾਹਿਬ ਨੂੰ ਖੁਦ ਉੱਥੇ ਏਅਰਪੋਰਟ ਤੇ ਜਾ ਕੇ ਉਹਨਾਂ ਨੂੰ ਗੱਲ ਨਾਲ ਲਾਉਣਾ ਚਾਹੀਦਾ ਸੀ, ਜਿਹੜੇ ਕੋਈ ਕਾਬਲ ਮੁੰਡੇ ਕੁੜੀਆਂ ਸੀ।
ਹੂੰ ਹੂੰ ਸੀਐਮ ਸਾਹਿਬ ਤਾਂ ਦਿੱਲੀ ਵੋਟਾਂ 'ਚ ਵੀ ਜੀ।
ਹਾਂ, ਨਹੀਂ, ਰੌਲਾ ਰੌਲਾ ਤਾਂ ਸਿਆਸਤ ਦਾ ਨਾ, ਰੌਲਾ ਤਾਂ ਸਿਆਸਤ ਦਾ, ਜਾ ਕੇ ਉਹਨਾਂ ਨੂੰ ਗੱਲ ਲਾਉਂਦੇ, ਜਿਹੜੇ ਕੋਈ ਪਰਿਵਾਰਾਂ ਦੀ ਮਦਦ ਕਰ ਸਕਦੇ ਸੀ ਉਹ ਕਰਦੇ, ਜੇ ਕੋਈ ਕਾਬਲ ਸੀਗਾ ਉਹਨੂੰ ਨੌਕਰੀ ਦਿੰਦੇ।
ਹੂੰ, ਲੋੜਵੰਦ ਸੀ। ਹਾਂ, ਉਹ ਬੰਦੇ ਨੇ ਤਾਂ ਆਪਦੇ ਉਹਨੇ ਤੁਹਾਡੇ ਵਾਲੀ ਗੱਲ ਲੋਕਾਂ ਪ੍ਰਤੀ ਫਰਜ਼ ਨਿਭਾਇਆ ਤੇ ਇਹਨਾਂ ਨੇ ਵੀ ਨਿਭਾਉਣਾ ਸੀ।
ਉਹਨਾਂ ਨੇ ਤਾਂ ਉਹਨਾਂ ਨੇ ਤਾਂ ਆਪਦੇ ਲੋਕਾਂ ਦੀ ਮੰਨੀ, ਇਹਨਾਂ ਨੇ ਵੀ ਨਿਭਾਉਣਾ। ਕੋਈ ਇੱਕ ਬੰਦਾ ਜਾ ਕੇ ਉਹਨਾਂ ਦੇ ਘਰੇ ਛੂਹਿਆ ਤੱਕ ਨਹੀਂ, ਐਮਐਲਏ ਦਾ ਕੋਈ ਪੀਏ ਨਹੀਂ ਗਿਆ ਬਈ ਤੂੰ ਐਮਐਲਏ ਨੂੰ ਰੋਣਾ।
ਐਮਐਲਏ ਵੀ ਨਹੀਂ ਗਿਆ, ਐਮਐਲਏ ਵੀ ਨਹੀਂ ਗਿਆ। ਹੂੰ,
ਕੋਈ ਜਾ ਕੇ ਉੱਥੇ ਛੂਹਿਆ ਵੀ ਨਹੀਂ ਵੀ ਭਾਈ ਤੁਸੀਂ ਉੱਥੋਂ ਆਏ ਹੋ, ਕੀ ਤੁਹਾਡੇ ਘਰ ਦਾ ਚੱਲਣ ਚਾਲਾ ਸੀ, ਕਿੰਨਾ ਪੈਸਾ ਤੁਸੀਂ ਕਿੱਧਰੋਂ ਚੱਕੇ ਸੀ।
ਕਿਵੇਂ ਗਏ ਸੀ? ਹਾਂ
ਹੁਣ ਉਹ ਬੰਦੇ ਅੱਕੇ ਹੋਏ ਸੁਸਾਈਡਾਂ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ?
ਬਈ, ਪੜਤਾਲ ਕਰ ਸਕਦੀ ਗਵਰਨਮੈਂਟ, ਪੈਸਾ ਕਿੱਥੋਂ ਆਇਆ ਸਾਰਾ ਪ੍ਰੂਫ ਦੇ ਕੇ। ਅਸੀਂ ਨਹੀਂ ਕਹਿੰਦੇ ਸਾਰਿਆਂ ਦੀ ਮਦਦ ਕਰੋ, ਉਹਦੇ ਵਿੱਚੋਂ ਦਸ ਵੀਹ ਹਾਂ ਏਜੰਟਾਂ ਤੋਂ ਮੜਵਾ ਸਕਦੇ ਹੋ, ਸਰਕਾਰ ਵੀ ਮਦਦ ਕਰ ਸਕਦੀ ਆ, ਕੰਮਕਾਰ ਵੀ ਦੇ ਸਕਦੀ ਹੈ।
ਹਾਂ, ਕੁਛ ਤਾਂ ਕੁਛ ਤਾਂ ਏਜੰਟਾਂ ਤੋਂ ਮੜਵਾਓ, ਕੁਛ ਤਾਂ ਮੜਵਾਓ, ਕਿਉਂ ਨਹੀਂ ਮੋੜ ਸਕਦੇ?
ਜੇ ਕਵੇ ਜੇ ਉਹ ਬੰਦਾ ਜਹਾਜ਼ ਦੇ ਵਿੱਚ ਤੇ ਫੜ ਕੇ ਐਡਾ ਉਹ ਕਰ ਸਕਦਾ ਇੱਥੇ, ਤੇ ਤੁਸੀਂ ਤੁਹਾਡੇ ਵਾਲੀ ਗੱਲ ਇੱਥੇ ਇੰਨੀ ਕੁ ਤਾਂ ਹੈਲਪ ਕਰੋ। ਅਗਲੇ ਦੁੱਖ ਮਟਾਇਆ ਕਿੰਨਾ ਘਟਦਾ ਅਗਲੇ ਅਗਲੇ ਨੂੰ ਬਹੁਤ ਭੈਣੇ ਦੁੱਖ ਘਟ ਵੀ ਇੱਕ ਸੀਐਮ ਜਾਂ ਕੋਈ ਮੰਤਰੀ ਘਰੇ ਆ ਗਿਆ, ਉਹਨੂੰ ਹੌਸਲਾ ਦਿੰਦਾ, ਉਹਦੇ ਕੋਲ ਉਹਨੂੰ ਕੋਈ ਰਾਹ ਦਿਖਾਉਂਦਾ, ਕਿੰਨਾ ਬੰਦੇ ਨੂੰ ਹਨਾ ਉਹ ਹੁੰਦਾ, ਖੁਸ਼ ਹੁੰਦਾ ਬੰਦਾ।
ਇੰਨੀ ਤਾਂ ਹੈਲਪ ਕਰੋ। ਚਾਲੀ ਲੱਖ। ਹਾਂ, ਇੱਕ ਬੰਨੇ ਇੱਕ ਬੰਨੇ ਇੱਕ ਏਜੰਟ ਸੀ, ਮੰਨ ਲਓ ਉਹਨੇ ਸੌ ਵੀਜੇ ਲਾਏ, ਸੌਆਂ ਦੇ ਵਿੱਚੋਂ ਜੇ ਵੀਹ ਮੁੜੇ ਆਏ ਤੇ ਤੂੰ ਰੁਪਈਆ ਵੀ ਸਾਰਿਆਂ ਤੋਂ ਚਾਲੀ ਚਾਲੀ ਲੱਖ ਰੁਪਇਆ ਲਿਆ, ਹਾਂ ਗਾਂ ਤੁਸੀਂ ਦੱਸ ਦੇਤਾ, ਚੱਲ ਵੀਹ ਵੀ ਦੇਤਾ, ਅਸੀਂ ਐਂ ਕਹਿੰਦੇ ਵੀ ਤੂੰ ਜਿਹਦੇ ਨਾਲ ਤੇਰੀਆਂ ਡੀਲਾਂ ਸੀ ਤੂੰ ਵੀਹ ਵੀਹ ਤੂੰ ਕੋਲੇ ਹੀ ਰੱਖਿਆ, ਵੀਹ ਲੱਖ ਕੋਈ ਬੰਦਾ ਖਾ ਤੇ ਨਹੀਂ ਗਿਆ ਨਾ, ਇੱਕ ਬੰਦੇ ਮਗਰ ਵੀਹ ਲੱਖ, ਜੇ ਤੁਸੀਂ ਉਹ ਜਿਹੜੇ ਵੀਹ ਮੁੜ ਕੇ ਆਏ ਆ ਉਹਨਾਂ ਨੂੰ ਵੀਹਾਂ ਚੋਂ ਦਸ ਦਸ ਲੱਖ ਵੀ ਮੋੜੋ, ਕੋਈ ਸਹਾਰਾ ਲੱਗੇ।
ਹੂੰ, ਗਾਹਾਂ ਦਸ ਦਸ ਲੱਗਦਾ ਕਹਿੰਦੇ। ਹਾਂ ਹਾਂ, ਹੂੰ ਹੂੰ ਸਾਰਾ ਲੈ ਕੋਈ ਆਦਾ ਕੰਮ ਕਰ ਨਿੱਕਾ ਮੋਟਾ ਚਲਾ ਲੇ।
ਏਜੰਟ ਏਜੰਟ ਆ ਜਿਹੜੇ, ਉਹਨਾਂ ਨੂੰ ਕਹਿੰਦੀ ਆ।
ਗਵਰਨਮੈਂਟ ਤੋਂ ਵੱਡੇ ਤਾਂ ਨਹੀਂ ਏਜੰਟ, ਸਾਡੀ ਪੰਜਾਬ ਸਰਕਾਰ ਤੋਂ ਵੱਡੇ ਤਾਂ ਨਹੀਂ ਏਜੰਟ?
ਗਵਰਨਮੈਂਟ ਨਾਲ ਤਾਂ ਰਲੇ ਆ, ਗਵਰਨਮੈਂਟ ਨਾਲ ਤਾਂ ਰਲੇ ਆ। ਜਿਹੜੇ ਕਹਿੰਦੇ ਹੁੰਦੇ ਸੀਗੇ, ਜਿਹੜੇ ਲੀਡਰ ਕਹਿੰਦੇ ਹੁੰਦੇ ਸੀ ਗੋਰੇ ਇੱਧਰ ਲਿਆਵਾਂਗੇ, ਉਹਨਾਂ ਨੇ ਕਾਲਜ ਬੰਦ ਕਰਕੇ ਇਮੀਗ੍ਰੇਸ਼ਨ ਸੈਂਟਰ ਖੋਲੇ, ਆਈਲੈਟਸ ਸੈਂਟਰ ਖੋਲੇ ਤੇ ਉਹਨਾਂ ਨੂੰ ਜਾ ਜਾ ਕੇ ਉਹਨਾਂ ਦੇ ਉਦਘਾਟਨ ਕਰਕੇ ਆਏ ਆ।
ਸਾਰੀ ਇੱਕੋ ਗੱਲਬਾਤ ਆ, ਕਿ- ਕਿਤੇ ਨਾ ਕਿਤੇ ਹਾਂ ਹਾਂ ਸੈਟਿੰਗ ਸਾਰੇ, ਹਾਂ ਕਿਤੇ ਸਿਰ ਤੇ ਹੱਥ ਕਿਸੇ ਦੇ ਰਿਸ਼ਤੇਦਾਰ ਦਾ, ਕਿਸੇ ਦੇ ਸਾਂਝਾ ਕਿਹਦਾ ਕਿਵੇਂ ਆ।
ਇੱਕੋ ਗੱਲਬਾਤ ਹੈ, ਇੱਕੋ ਗੱਲਬਾਤ ਹੈ ਇਹਨਾਂ ਦੀ ਕਿ ਜਾਓ ਜਾਓ ਤੁਸੀਂ ਜਾਓ। ਅਸੀਂ ਇਹਨਾਂ ਨੇ ਇੱਥੇ ਆ ਜ਼ਮੀਨਾਂ ਵੇਚ ਕੇ ਲਾਉਣੀਆਂ ਫੈਕਟਰੀਆਂ ਤੇ ਫੈਕਟਰੀਆਂ 'ਚ ਲਿਆਉਣੇ ਆ ਭਈਏ, ਉਹਨਾਂ ਦੀਆਂ ਬਣਾਉਣੀਆਂ ਵੋਟਾਂ ਤੇ ਦੇ ਕੇ ਪੰਜ ਸੌ ਰੁਪਿਆ ਪਾਉਣੀ ਆ ਜਿੱਧਰ ਨੂੰ ਜੀ ਕਰੇ ਵੋਟ।
ਹੂੰ ਵੋਟਾਂ।
ਠੀਕ ਹੈ, ਇਹਨਾਂ ਦੇ ਮਨਾਂ ਦੇ ਵਿੱਚ ਆਹ ਚੱਕਰ ਚੱਲਦਾ ਪਿਆ।
ਹੂੰ
ਤੇ ਤੁਸੀਂ ਕਮਲੇ ਹੋ ਜਿਹੜੇ ਇੱਥੇ ਕਰੋੜ ਦੀ ਹੋ ਗਈ ਹਨਾ ਜਾਂ ਇੰਨੇ ਕਰੋੜ ਦੀ ਹੋ ਗਈ ਜ਼ਮੀਨ ਜਿਹੜੀ ਹਾਈਵੇ ਨਾਲ ਲੱਗਦੀ ਹੈ ਵੇਚੀ ਜਾਂਦੇ ਹੋ।
ਹੂੰ ਵੇਚੀ ਜਾਂਦੇ ਹੋ।
ਇੱਥੇ ਸਾਡੇ ਫੈਕਟਰੀ ਆਉਣ ਕਿਹਦਾ, ਕਿਹੜੇ ਜੱਟ ਦਾ ਮੁੰਡਾ ਫੈਕਟਰੀ ਦੇ ਵਿੱਚ, ਧਾਗੇ ਫੈਕਟਰੀ ਦੇ ਵਿੱਚ ਕੰਮ ਕਰਦਾ, ਕਿਹੜਾ ਜਾਂਦਾ ਮੈਨੂੰ ਦੱਸੇ?
ਐਵੇਂ ਐਵੇਂ ਨੇ ਭੈਣੇ ਲੱਕੇ ਉਰੇ ਪੇੜ ਦੇ ਨਹੀਂ ਕਰਦਾ।
ਕੋਈ ਨਹੀਂ ਜਾਂਦਾ ਟਿਫਨ ਚੱਕ ਕੇ, ਸਾਰੇ ਬਾਹਰ ਵਾਸਤੇ ਭੱਜਦੇ ਆ।
ਹੂੰ ਬਾਕੀ ਹੂੰ
ਸਾਡੇ ਲੋਕਾਂ ਦੀ ਵੀ ਕਮੀ ਹੈ ਇਹ, ਅਸੀਂ ਇੱਥੇ ਕੰਮ ਕਰਨਾ ਪਸੰਦ ਨਹੀਂ ਕਰਦੇ, ਉੱਥੇ ਭਾਂਡੇ ਮਾਂਜਣੇ ਪਸੰਦ ਕਰਦੇ ਆ।
ਕਿਤੇ ਨਾ ਕਿਤੇ ਕਮੀ ਤਾਂ ਹੈਗੀ ਆ।
ਉੱਥੇ ਉੱਥੇ ਜਾ ਕੇ ਅਸੀਂ ਉਤਰਨ ਸਾਰ ਹੱਥ ਕੜੀਆਂ ਲਵਾ ਲਾਂਗੇ, ਪਰ ਇੱਥੇ ਕੰਮ ਨਹੀਂ ਕਰਕੇ ਰਾਜੀ ਹੈਗੇ।
ਹੁਣ ਇਹ ਥੋੜੀ ਆਪਣੇ ਉੱਤੇ ਕੰਧ ਟੱਪ ਕੇ ਸੌਖੇ ਕੰਮ ਤੇ ਲੱਗ ਜਾਂਦੇ, ਜੇਲ੍ਹਾਂ ਵੀ ਕੱਟਦੇ, ਹੱਥ ਕੜੀਆਂ ਵੀ ਲਵਾਉਂਦੇ, ਬਹੁਤ ਕੁਝ ਸੰਤਾਪ ਜਿੰਨਾ ਕਿ ਕੰਧ ਤੋਂ ਉਰੇ ਭੁਗਤਦੇ ਉਹਨਾਂ ਅੱਗੇ ਵੀ ਭੁਗਣਾ ਪੈਂਦਾ।